ਸਾਰਿਆਂ ਪਹਿਲੇ ਰੰਧਾਵਾ ਸਾਹਿਬ, ਚੌਧਰੀ ਸਾਹਿਬ ਤੇ ਪ੍ਰਧਾਨ ਜੀ, ਸਾਡੀਆਂ ਭੈਣਾਂ ਬੈਠੀਆਂ ਨੇ, ਆਪਾਂ ਬਾਕੀ ਸਾਰਿਆਂ ਦੀ ਗੱਲ ਕਰ ਲਈ, ਪਹਿਲੇ ਇਹਨਾਂ ਨੂੰ ਵੇਖੋ। ਸਾਢੇ ਤਿੰਨ ਸਾਲ ਗੁਜ਼ਰਨ ਤੋਂ ਬਾਅਦ ਇੱਕ ਵਾਅਦਾ ਸੀ, ਜਿਸ ਵਾਅਦੇ ਨਾਲ ਇਹ ਬਾਨਵੇਂ ਆਏ ਨੇ, ਉਹ ਸੀ ਹਰ ਔਰਤ ਨੂੰ ਅਸੀਂ ਹਜ਼ਾਰ ਰੁਪਈਆ ਮਹੀਨੇ ਦਾ ਭੱਤਾ ਦਿਆ ਕਰਾਂਗੇ। ਕਿਸੇ ਕੋ ਆਇਆ ਜੀ? ਆ ਕੋਈ ਬਾਂਹ ਖੜੀ ਕਰਕੇ ਦੱਸੋ ਸਾਡੀਆਂ ਭੈਣਾਂ, ਕਿਸੇ ਦੇ ਘਰ 'ਚ ਹਜ਼ਾਰ ਰੁਪਇਆ ਆਇਆ? ਇਹ ਝੂਠਿਆਂ ਦੀ ਸਰਕਾਰ। ਭਗਵੰਤ ਮਾਨ ਤੁਹਾਨੂੰ ਪਤਾ ਸ਼ੁਰੂ ਤੋਂ ਹੀ ਇੱਕ ਸਟੇਜ ਆਰਟਿਸਟ, ਚੁਟਕਲੇ ਸੁਣਾਣੇ, ਮਸ਼ਕਰੀਆਂ ਕਰਨੀਆਂ, ਇਹਦਾ ਪੇਸ਼ਾ ਸੀ। ਬਦਕਿਸਮਤੀ ਪੰਜਾਬ ਦੀ, ਜਿਹਦਾ ਜ਼ਿਕਰ sukhjinder_singh ਜੀ ਨੇ ਵੀ ਕੀਤਾ, ਵੱਡੇ ਵੱਡੇ ਲੀਡਰ ਸਾਹਿਬ ਪ੍ਰਤਾਪ ਸਿੰਘ ਕੈਰੋਂ ਵਰਗੇ ਇਸ ਸੂਬੇ ਦੇ ਵਿੱਚ ਰਾਜ ਕਰਦੇ ਸੀ। ਸਾਰੇ ਦੇਸ਼ ਨੂੰ ਉਹਨਾਂ ਤੇ ਬਹੁਤ ਭਾਰੀ ਉਹਨਾਂ ਤੇ ਸਤਿਕਾਰ ਸੀ ਉਸ ਕਿਸਮ ਦੀ ਲੀਡਰਸ਼ਿਪ। ਅੱਜ ਵੇਖੋ ਕਿੱਥੋਂ ਕਿੱਥੇ ਅਸੀਂ ਆ ਗਏ। ਮੁੱਖ ਮੰਤਰੀ ਦੀ ਕੁਰਸੀ ਤੇ ਤੁਸੀਂ ਮੇਰੇ ਵੀਰੋ ਦੱਸੋ, ਤੁਹਾਨੂੰ ਇਹਦਾ ਚਿਹਰਾ ਮੋਹਰਾ ਤੁਹਾਨੂੰ ਲੱਗਦਾ ਮੁੱਖ ਮੰਤਰੀ ਹੈ ਜੀ? ਤੁਸੀਂ ਭਗਵੰਤ ਦੀ ਮੈਂ ਗੱਲ ਕਰਨਾ, ਇਹਦਾ ਤੁਹਾਨੂੰ ਇਹਦੀ ਪਰਸਨੈਲਿਟੀ, ਇਹਦਾ ਚਿਹਰਾ ਮੋਹਰਾ ਚੀਫ ਮਿਨਿਸਟਰ ਦੀ ਕੁਰਸੀ ਤੇ ਬਹਾਉਣ ਵਾਲਾ ਜੀ? ਬਦਕਿਸਮਤੀ ਸਾਡੀ, ਕੱਲ ਗੱਲ ਕਰ ਰਿਹਾ ਸੀ ਕਿ ਜੇ ਮੇਰੀ ਘਰ ਦੀ ਨੇ ਕਿਹਾ ਇਹਨਾਂ ਦਾ ਲਿਵਰ ਜਿਹੜਾ ਇਹ ਗੋਬਿੰਦਗੜ੍ਹ ਤੋਂ ਲੋਹੇ ਦਾ ਬਣਿਆ, ਕਹਿੰਦਾ ਜੇ ਮੈਂ ਲਗਾਤਾਰ ਪੰਦਰਾਂ ਸਾਲ ਦਾ ਰਾਤ ਦਿਨ ਪੀਂਦਾ ਹੁੰਦਾ ਤੇ ਕੀ ਮੈਂ ਇੰਨਾ ਲੰਬਾ ਅਰਸਾ ਕੱਟ ਸਕਦਾ ਸੀ? ਤਾਂ ਮੈਂ ਇਹ ਗੱਲ ਇਹਨੂੰ ਭਗਵੰਤ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਤੁਸੀਂ ਜਿੰਨਾ ਮਰਜ਼ੀ ਪਰਦਾ ਰੱਖੋ, ਸਮੁੱਚਾ ਪੰਜਾਬ ਜਾਣਦਾ। ਹਰ ਤੀਸਰੇ ਦਿਨ ਤੁਸੀਂ ਹੈਰਾਨ ਹੋਵੋਗੇ, ਸਰਕਾਰੀ ਕੋਠੀ ਦੇ ਵਿੱਚ ਇੱਕ ਸਪੈਸ਼ਲ ਕਮਰਾ ਬਣਾਇਆ ਜਿਹਦੇ ਵਿੱਚ ਡਾਕਟਰ ਜਿਹੜੇ ਨੇ ਐਮਰਜੈਂਸੀ ਰੂਮ ਭਗਵੰਤ ਮਾਨ ਵਾਸਤੇ, ਇੱਕ ਤੇ ਇਹਦਾ ਬੈੱਡਰੂਮ ਹੈ, ਇੱਕ ਇਹਦਾ ਐਮਰਜੈਂਸੀ ਕਮਰਾ ਹੈ। ਹਰ ਚੌਥੇ ਪੰਜਵੇਂ ਦਿਨ ਇਹਨੂੰ ਲੰਮਾ ਪਾ ਕੇ ਇਹਨੂੰ ਉੱਥੇ ਕੋਈ ਨਾ ਕੋਈ ਆਕੀ ਕਿਤੇ ਆਰਟੀਫੀਸ਼ੀਅਲ ਇਹਨੂੰ ਵਿਚਾਰੇ ਨੂੰ ਆਕਸੀਜਨ ਲਾ ਕੇ, ਬੈਗ ਲਾ ਕੇ ਮਸਾਂ ਹੀ ਉਹ ਇਹਨੂੰ ਇਹਦੀ ਮਸ਼ੀਨਰੀ ਨੂੰ ਕੰਟੀਨਿਊ ਕਰਕੇ ਰੱਖਦੇ। ਬਦਕਿਸਮਤੀ ਸਾਡੀ, ਨਾ ਤੇ ਇਹਦਾ ਮਾਨ ਹੈ, ਬਟ ਸਹੀ ਮਾਇਨੇ ਚ ਇਹਨੇ ਆਪਣਾ ਮਾਨ ਨਹੀਂ, ਇਹਨੇ ਆਪਣਾ ਇਮਾਨ ਹੀ ਗਵਾ ਲਿਆ।
ਝੂਠਾ ਆਦਮੀ ਸਾਡੀਆਂ ਮਾਤਾਵਾਂ ਨਾਲ, ਭੈਣਾਂ ਨਾਲ, ਜਿਹੜੀ ਪਾਰਟੀ, ਮੈਂ ਅੱਜ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ, ਪੰਜਾਹ ਪਰਸੈਂਟ ਪੋਪੂਲੇਸ਼ਨ, ਪੰਜਾਹ ਪਰਸੈਂਟ ਵੋਟਰ ਪੰਜਾਬ ਦਾ ਸਾਡੀਆਂ ਭੈਣਾਂ ਤੇ ਮਾਵਾਂ ਨੇ। ਜੇ ਤੁਸੀਂ ਉਹਨਾਂ ਨਾਲ ਕੁਫਰ ਤੋਲ ਸਕਦੇ ਹੋ, ਜੇ ਉਹਨਾਂ ਨੂੰ ਤੁਸੀਂ ਝੂਠ ਬੋਲ ਸਕਦੇ ਹੋ, ਇਹਨਾਂ ਤੇ ਵਿਸ਼ਵਾਸ ਕੌਣ ਕਰੇਗਾ? ਢਾਈ ਸਾਲ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੱਕ ਕਹਿੰਦੇ ਰਹੇ ਤੁਸੀਂ ਫਿਕਰ ਨਾ ਕਰੋ, ਹੁਣ ਗਿਆਰਾਂ ਸੌ ਹਜ਼ਾਰ ਦੀ ਜਗ੍ਹਾ ਗਿਆਰਾਂ ਸੌ ਦਿਆ ਕਰਾਂਗੇ। ਦਿੱਲੀ ਦੀਆਂ ਇਲੈਕਸ਼ਨ ਆਈਆਂ, ਤੁਸੀਂ ਸੁਣਿਆ ਹੋਵੇਗਾ ਮਾਨ ਨੂੰ ਕਹਿੰਦੇ ਹੋਏ, ਇਲੈਕਸ਼ਨ ਟੱਪ ਜਾਏ, ਅਸੀਂ ਇਸ ਤੋਂ ਬਾਅਦ ਇਹਨਾਂ ਨੂੰ ਪੈਸੇ ਦੇਵਾਂਗੇ। ਅੱਜ ਕੁਝ ਦੇਣ ਨੂੰ ਇਹਨਾਂ ਕੋਲ ਹੈ ਨਹੀਂ। ਅੱਜ ਤੇ ਪੰਜਾਬ ਦੀ ਜਿਹੜੀ ਤਾਕਤ ਹੈ ਉਹ ਵੀ ਦਿੱਲੀ ਦੇ ਹੱਥ 'ਚ ਦੇ ਦਿੱਤੀ। ਪਿਛਲੇ ਦਿਨੀ ਇਹਨਾਂ ਨੇ ਇੱਕ ਸਪੈਸ਼ਲ, ਮੈਂ ਸਾਰੇ ਇੱਥੇ ਬੈਠੇ ਹੋਏ ਆਪਣੇ ਵੀਰਾਂ ਨੂੰ ਦੱਸਣਾ ਚਾਹੁੰਦਾ, ਸ਼ਾਇਦ ਤੁਹਾਡੀ ਨਜ਼ਰ ਨਾ ਹੋਈ ਹੋਏ, ਇੱਕ ਪੰਜਾਬ ਡਿਵੈਲਪਮੈਂਟ ਕਾਉਂਸਲ ਬਣਾਇਆ। ਉਸ ਡਿਵੈਲਪਮੈਂਟ ਕਾਉਂਸਲ ਦੇ ਵਿੱਚ ਚੀਫ ਸੈਕਟਰੀ ਨੇ ਖੁਦ ਚਿੱਠੀ ਲਿਖੀ ਹੈ ਕਿ ਜਿੰਨੇ ਪੰਜਾਬ ਦੇ ਮਹਿਕਮੇ ਨੇ, ਇਹਨਾਂ ਦਾ ਜਿਹੜਾ ਵੀ ਕੋਈ ਕੰਮ ਹੋਏਗਾ, ਉਹਨਾਂ ਦੀ ਮਨਜ਼ੂਰੀ ਪੰਜਾਬ ਦੀ ਕੈਬਨਿਟ ਨਹੀਂ, ਇਹ ਜਿਹੜਾ ਇਹਨਾਂ ਦਾ ਡਿਵੈਲਪਮੈਂਟ ਕਾਉਂਸਲ ਹੈ ਉਹਦੇ ਕੋਲ ਮਨਜ਼ੂਰੀ ਲੈਣੀ ਪਏਗੀ। ਉਹਦੇ ਵਿੱਚ ਸਾਰੇ ਗੈਰ ਪੰਜਾਬੀ ਨੇ, ਜਿਨ੍ਹਾਂ ਨੂੰ ਮਾਂ ਬੋਲੀ ਬੋਲਣ ਦਾ ਪਤਾ ਨਹੀਂ, ਪੰਜਾਬ ਨਾਲ ਜਿਨ੍ਹਾਂ ਦਾ ਤਾਲੁਕ ਹੈ ਨਹੀਂ। ਆ ਮੇਰੇ ਕੋਲ ਨਾਂ ਲਿਖੇ ਨੇ ਤਿੰਨਾਂ ਚਾਰਾਂ ਦੇ। ਆ ਇੱਕ ਦਾ ਨਾਂ ਜੇ ਸੀਮਾ ਬਾਂਸਲ, ਚੇਅਰਪਰਸਨ ਨੇ ਬਣਾਈ, ਸ਼ੌਕਤ ਰੋਏ, ਅਨੁਰਾਗ ਕੁੰਡੂ, ਵੈਭਵ ਮਹੇਸ਼ਵਰੀ। ਆ ਤੁਸੀਂ ਮੈਨੂੰ ਦੱਸੋ, ਤੁਹਾਨੂੰ ਪਹਿਲੇ ਇਹਨਾਂ ਚੋਂ ਕਿਸੇ ਦਾ ਪੰਜਾਬੀ ਨਾਂ ਤੁਸੀਂ ਸਮਝਦੇ ਹੋ? ਇਹਨਾਂ ਚੋਂ ਇੱਕ ਵੀ ਪੰਜਾਬੀ ਹੈ ਨਹੀਂ, ਪੰਜਾਬੀ ਬੋਲਣ ਦਾ ਕਿਸੇ ਨੂੰ ਪਤਾ ਨਹੀਂ। ਇਹਨਾਂ ਦੇ ਹੱਥ 'ਚ ਤਾਕਤ ਦੇ ਦਿੱਤੀ। ਤੇ ਕੱਲ ਰੰਧਾਵਾ ਸਾਹਿਬ ਕੈਬਨਿਟ ਨੇ ਫੈਸਲਾ ਕੀਤਾ ਕਿ ਜਿਹੜੀਆਂ ਹਾਊਸਿੰਗ ਪਾਲਿਸੀ ਹੈ, ਜਿਹੜੀ ਆ ਅਰਬਨ ਏਰੀਆਜ਼ ਦੇ ਵਿੱਚ ਜਿੰਨੇ ਸ਼ਹਿਰ ਨੇ, ਇਹਨਾਂ ਦੇ ਆਲੇ ਦੁਆਲੇ ਜਿਹੜੀਆਂ ਕਾਲੋਨੀਆਂ ਕੱਟਣੀਆਂ ਨੇ, ਮੇਰੇ ਵੀਰੋ, ਪਹਿਲੇ ਚੀਫ ਮਿਨਿਸਟਰ ਜਿਹੜਾ ਹੁੰਦਾ ਸੀ ਇਹਦਾ ਚੇਅਰਮੈਨ ਹੁੰਦਾ ਸੀ, ਮਨਜ਼ੂਰੀ ਇਹ ਦਿੰਦਾ ਸੀ ਸੀਐਲਯੂਜ਼, ਜਿਹੜਾ ਪੁੱਡਾ ਦਾ ਮੰਤਰੀ ਸੀ ਉਹਦਾ ਡਿਪਟੀ ਚੇਅਰਮੈਨ ਹੁੰਦਾ ਸੀ। ਹੁਣ ਉਹ ਵੀ ਸਾਰਾ ਕੁਝ ਬਦਲ ਕੇ ਪਾਵਰਸ ਲੈ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ, ਕਿਉਂਕਿ ਜਿਹੜਾ ਚੀਫ ਸੈਕਟਰੀ ਹੈ ਸਾਡਾ, ਇਹ ਵੀ ਇੱਕ ਰਬੜ ਸਟੈਂਪ ਹੈ। ਅੱਜ ਤਾਂ ਤਹਿਸੀਲਾਂ ਦੇ ਵਿੱਚ ਸਟੈਂਪ ਲੱਗੀ ਹੁੰਦੀ ਹੈ, ਜਿਹੜਾ ਮਰਜ਼ੀ ਲਾਂਦਾ ਤੇ ਮੋਹਰ ਲਾ ਲੈਂਦਾ ਉਹਨੂੰ। ਪੰਜਾਬ ਦੇ ਵਿੱਚ ਮੇਰੇ ਵੀਰੋ, ਅਗਲੇ ਦੋ ਸਾਲਾਂ 'ਚ ਮੈਨੂੰ ਇਹ ਮਹਿਸੂਸ ਹੁੰਦਾ ਕਿ ਤਕਰੀਬਨ ਚੌਧਰੀ ਸਾਹਿਬ ਪੰਜਾਹ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਜ਼ਮੀਨਾਂ ਵਿੱਚੋਂ, ਜਿਹਦੇ ਵਿੱਚ ਚੌਵੀ ਹਜ਼ਾਰ ਏਕੜ ਕੱਲੀ ਲੁਧਿਆਣੇ ਵਿੱਚ ਹੈ, ਮੋਹਾਲੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਪਟਿਆਲੇ ਦੇ ਵਿੱਚ, ਬਠਿੰਡੇ ਦੇ ਵਿੱਚ, ਵੱਡੀਆਂ ਕਾਰਪੋਰੇਸ਼ਨਾਂ 'ਚ ਤਕਰੀਬਨ ਪੰਜਾਹ ਹਜ਼ਾਰ ਏਕੜ ਜ਼ਮੀਨ ਇਹਨਾਂ ਨੇ ਖਰੀਦ ਕੇ ਪੰਜਾਬੀਆਂ ਦਾ ਪੈਸਾ ਕੱਢ ਕੇ ਸਾਰਾ ਦਿੱਲੀ 'ਚ ਲੈ ਕੇ ਜਾਣਾ। ਸਾਡੀ ਛੋਟੀ ਭੈਣ ਨੇ ਗੱਲ ਕੀਤੀ ਸੀ, ਹਜ਼ਾਰਾਂ ਸਾਲਾਂ ਤੋਂ ਅਫਗਾਨੀ ਆਂਦੇ ਰਹੇ ਹਿੰਦੁਸਤਾਨ ਨੂੰ ਲੁੱਟਣ, ਬਾਹਰਵੇਂ ਧਾੜਵੀ ਆਂਦੇ ਰਹੇ। ਇਹ ਪਹਿਲੀ ਵਾਰ ਬਾਹਰੋਂ ਨਹੀਂ ਕੋਈ ਆਇਆ, ਦੇਸ਼ ਚੋਂ ਹੀ ਆ ਗਿਆ। ਇਹ ਸਾਰੇ ਦਿੱਲੀ ਵਾਲੇ ਨੇ ਜਿਹੜੇ ਪੰਜਾਬ ਨੂੰ ਹਰ ਹਿਸਾਬ ਨਾਲ ਹੁਣ ਲੁੱਟ ਰਹੇ ਨੇ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹਾਂਗਾ, ਇੱਥੇ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਜਦੋਂ ਉਹਨਾਂ ਨੂੰ ਪੁੱਛਿਆ ਸੀ ਕਿ ਕੇਜਰੀਵਾਲ ਸਾਹਿਬ, ਪੰਜਾਬ ਦੇ ਸਿਰ ਤੇ ਤਕਰੀਬਨ ਢਾਈ ਲੱਖ ਕਰੋੜ ਦਾ ਕਰਜ਼ਾ ਹੈ, ਜੇ ਅਸੀਂ ਬਦਲਾਵ ਲੈ ਕੇ ਆਨੇ ਆ, ਤੁਹਾਡੀ ਸਰਕਾਰ ਲੈ ਕੇ ਆਨੇ ਆ, ਸਾਨੂੰ ਦੱਸੋ ਤੁਹਾਡੇ ਕੋਲ ਕਿਹੜੀ ਆਮਦਨ ਦਾ ਜ਼ਰੀਆ ਕੀ ਹੋਏਗਾ ਪੰਜਾਬ ਦੀ ਤਰੱਕੀ ਵਾਸਤੇ? ਤੇ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਕਿ ਮੈਂ ਇੰਡੀਅਨ ਰੈਵਨਿਊ ਸਰਵਿਸ ਦਾ ਅਫਸਰ ਹਾਂ, ਮੈਂ ਇਨਕਮ ਟੈਕਸ 'ਚ ਰਿਹਾ, ਮੇਰੀ ਐਕਸਪਰਟਿਜ਼ ਇਹ ਹੈ ਕਿ ਪੈਸੇ ਕਿਸ ਤਰ੍ਹਾਂ, ਰੈਵਨਿਊ ਕਿਸ ਤਰ੍ਹਾਂ ਕਲੈਕਟ ਕਰਨਾ ਹੈ। ਉਹਨਾਂ ਨੇ ਕਿਹਾ ਸੀ, ਤੁਹਾਨੂੰ ਮੈਂ ਯਾਦ ਦੁਹਰਾਉਣਾ ਚਾਹਨਾ, ਕਹਿੰਦੇ ਸੀ ਕਿ ਪੰਜਾਬ ਦਾ ਅੱਜ ਤੋਂ ਸਾਢੇ ਤਿੰਨ ਸਾਲ ਪਹਿਲੇ ਬਜਟ ਸੀ ਇੱਕ ਲੱਖ ਸੱਤਰ ਹਜ਼ਾਰ ਕਰੋੜ ਸਾਲਾਨਾ। ਇਹ ਕਹਿਣ ਲੱਗੇ ਇਹਦੇ ਵਿੱਚ ਬਹੁਤ ਭਾਰੀ ਪੈਮਾਨੇ ਤੇ ਰਿਸ਼ਵਤ ਚੱਲਦੀ ਹੈ, ਇਹਦੇ 'ਚ ਬਹੁਤ ਵੱਡੇ ਪੈਮਾਨੇ ਤੇ ਰਿਸ਼ਵਤ ਚੱਲਦੀ ਹੈ, ਮੈਂ ਰਿਸ਼ਵਤ ਰੋਕਾਂਗਾ। ਜੇ ਚਾਲੀ ਪਰਸੈਂਟ ਉਹਨਾਂ ਦਾ ਮੰਨਣਾ ਸੀ ਕੇਜਰੀਵਾਲ ਸਾਹਿਬ ਦਾ ਕਿ ਚਾਲੀ ਪਰਸੈਂਟ ਰਿਸ਼ਵਤ ਹੈ, ਉਹ ਕਹਿੰਦੇ ਚਾਲੀ ਛੱਡ ਲਓ, ਜੇ ਮੈਂ ਵੀਹ ਪਰਸੈਂਟ ਵੀ ਇਹਦੇ ਵਿੱਚੋਂ ਰਿਸ਼ਵਤ ਰੋਕ ਲਈ ਤੇ ਮੈਂ ਚੌਂਤੀ ਹਜ਼ਾਰ ਕਰੋੜ ਸਾਲਾਨਾ ਪੰਜਾਬ ਦੀ ਤਰੱਕੀ ਵਾਸਤੇ ਪੰਜਾਬ ਦੇ ਬਜਟ ਚੋਂ ਹੀ ਤੁਹਾਨੂੰ ਪੈਸੇ ਦੇ ਦਿਆ ਕਰੂੰ, ਚੌਂਤੀ ਹਜ਼ਾਰ ਤੇ ਵੀਹ ਦੇਵਾਂਗਾ। ਆ ਤਿੰਨ ਦਰਿਆਵਾਂ ਦਾ ਜਿਹੜਾ ਰੇਤ ਦਾ ਕੰਮ ਨਜਾਇਜ਼ ਹੁੰਦਾ, ਰੇਤ ਮਾਫੀਆ ਚਲਾਉਂਦਾ, ਇਸ ਨੂੰ ਰੋਕ ਕੇ ਵੀਹ ਹਜ਼ਾਰ ਕਰੋੜ ਸਾਲਾਨਾ ਮੈਂ ਦਿਆ ਕਰਾਂਗਾ। ਮੈਂ ਤੁਹਾਨੂੰ ਦੱਸਣਾ ਚਾਹਨਾ, ਸਾਢੇ ਤਿੰਨਾਂ ਸਾਲਾਂ ਚ as leader of the opposition ਇੱਕ ਰੁਪਿਆ ਵੀ ਉਹ ਚੌਂਤੀ ਹਜ਼ਾਰ ਕਰੋੜ ਦਾ ਸਾਡੇ ਕੋਲ ਹੀ ਆਇਆ ਨਹੀਂ, ਤੇ ਤਿੰਨਾਂ ਸਾਲਾਂ 'ਚ ਇੱਕ ਲੱਖ ਕਰੋੜ ਰੁਪਈਆ ਤੇ ਉਹ ਬਣਦਾ ਸੀ। ਤੇ ਰੇਤ ਦੇ ਵਿੱਚੋਂ ਮੇਰੇ ਵੀਰੋ ਦੋ ਸੌ ਸੱਤਰ ਕਰੋੜ ਰੁਪਈਆ ਸਾਲਾਨਾ ਪੰਜਾਬ ਨੂੰ ਆ ਰਿਹਾ। ਅਸੀਂ ਪੁੱਛਣਾ ਚਾਹੁੰਦੇ ਹਾਂ ਕੇਜਰੀਵਾਲ ਸਾਹਿਬ, ਉੱਨੀ ਹਜ਼ਾਰ ਸੱਤ ਸੌ ਕਰੋੜ ਸਾਲਾਨਾ ਸਾਡਾ ਪੈਸਾ ਕਿੱਥੇ? ਤਿੰਨਾਂ ਸਾਲਾਂ ਦਾ ਤਕਰੀਬਨ ਬਾਹਠ ਤੇ ਤਰੇਹਠ ਹਜ਼ਾਰ ਕਰੋੜ ਰੁਪਈਆ ਬਣਦਾ, ਤੇ ਉਹਦਾ ਤੁਹਾਡਾ ਮੰਨਣਾ ਪੱਕੇ ਤੌਰ ਇਹ ਸਾਰਾ ਪੈਸਾ ਦਿੱਲੀ ਚਲਾ ਗਿਆ। ਉਹ ਕੇਜਰੀਵਾਲ ਨੇ ਖੁਦ ਕਿਹਾ ਸੀ ਵੀਹ ਹਜ਼ਾਰ ਕਰੋੜ ਦਊਂਗਾ, ਪੈਸੇ ਆ ਰਹੇ ਨੇ ਤਿੰਨ ਸੌ ਕਰੋੜ ਰੁਪਈਆ। ਹੁਣ ਸ਼ਰਾਬ ਦੀ ਗੱਲ ਕਰੀਏ, ਮੈਂ ਰੰਧਾਵਾ ਸਾਹਿਬ ਤੁਹਾਨੂੰ ਬੇਨਤੀ ਕਰੂੰਗਾ ਪਾਰਲੀਮੈਂਟ ਦੇ ਵਿੱਚ ਇਹ ਸਵਾਲ ਜ਼ਰੂਰ ਮੋਦੀ ਦੇ ਸਾਹਮਣੇ ਚੁੱਕਿਓ।
ਦਿੱਲੀ ਦੀ ਐਕਸਾਈਜ਼ ਜਿਹੜੀ ਪਾਲਿਸੀ ਹੈ, ਦਿੱਲੀ ਦੇ ਵਿੱਚ ਠੇਕੇ ਵਿਕਦੇ ਨੇ ਮੇਰੇ ਵੀਰੋ ਨੌਂ ਹਜ਼ਾਰ ਕਰੋੜ ਦੇ ਸਾਲਾਨਾ। ਪੰਜਾਬ ਦੇ ਵਿੱਚ ਐਤਕੀ ਠੇਕੇ ਤਕਰੀਬਨ ਸਾਢੇ ਦਸ ਹਜ਼ਾਰ ਕਰੋੜ ਦੇ ਗਏ। ਪੰਜਾਬ ਦੀ ਐਕਸਾਈਜ਼ ਪਾਲਿਸੀ, ਪੰਜਾਬ ਦੇ ਠੇਕਿਆਂ ਵਿੱਚ ਦਿੱਲੀ ਨੂੰ ਡੇਢ ਤੋਂ ਦੋ ਹਜ਼ਾਰ ਕਰੋੜ ਰੁਪਈਆ ਵਾਧੂ ਆਉਂਦਾ। ਉੱਥੇ ਇਹਨਾਂ ਨੇ ਹੋਲਸੇਲਰਾਂ ਨੂੰ ਬਾਰਾਂ ਪਰਸੈਂਟ ਕਮਿਸ਼ਨ ਦਿੱਤੀ, ਜੇ ਚੋਂ ਛੇ ਪਰਸੈਂਟ ਹੋਲਸੇਲਰ ਲੈ ਜਾਂਦੇ ਨੌਂ ਹਜ਼ਾਰ ਚੋਂ ਤੇ ਛੇ ਪਰਸੈਂਟ ਜਿਹੜੀ ਹੈ ਆਪ ਨੂੰ ਮਿਲ ਜਾਂਦਾ ਅੰਡਰ ਟੇਬਲ। ਇੱਥੇ ਵੀ ਸੇਮ ਪਾਲਿਸੀ ਹੈ, ਬਾਰਾਂ ਪਰਸੈਂਟ ਕਮਿਸ਼ਨ ਚੋਂ ਤਕਰੀਬਨ ਛੇ ਤੋਂ ਸੱਤ ਸੌ ਕਰੋੜ ਰੁਪਈਆ ਸਾਲਾਨਾ ਆਪ ਨੂੰ ਜਾਂਦਾ। ਮੈਂ ਪੁੱਛਣਾ ਚਾਹੁੰਦਾ ਬੀਜੇਪੀ ਨੂੰ, ਜੇ ਇਹਨਾਂ ਦੇ ਆਪਸ ਦੇ ਵਿੱਚ ਗੰਢ ਸੰਢ ਨਾ ਹੋਏ ਤੇ ਜਿੱਥੇ ਤੁਸੀਂ ਕੇਜਰੀਵਾਲ ਸ਼ਰਾਬ ਦੇ ਸਕੈਮ ਚ ਅੰਦਰ ਤਿਹਾੜ ਜੇਲ੍ਹ ਚ ਘੱਲਿਆ ਸੀ, ਜਿੱਥੇ ਸਤਿੰਦਰ ਜੈਨ ਡੇਢ ਸਾਲ ਰਿਹਾ, ਕੇਜਰੀਵਾਲ ਛੇ ਮਹੀਨੇ ਰਿਹਾ, ਸਿਸੋਦੀਆ ਸਾਹਿਬ ਸਾਲ ਤੋਂ ਵੱਧ ਰਹੇ ਨੇ, ਇੱਥੇ ਕੀ ਗੱਲ ਭਗਵੰਤ ਮਾਨ ਨੂੰ ਅਜੇ ਤੱਕ ਅੰਦਰ ਕਿਉਂ ਨਹੀਂ ਕੀਤਾ ਜੀ? ਰੰਧਾਵਾ ਜੀ, ਇਹ ਸਵਾਲ ਪੁੱਛੋ ਅਮਿਤ ਸ਼ਾਹ ਨੂੰ ਤੇ ਇਹਨੂੰ ਨਰਿੰਦਰ ਮੋਦੀ ਜੀ ਨੂੰ ਕਿ ਇੱਥੇ ਜਵਾਬ ਦਿਓ। ਸੇਮ ਪਾਲਿਸੀ ਦਿੱਲੀ ਦੇ ਵਿੱਚ, ਉੱਥੋਂ ਦੇ ਮੁੱਖ ਮੰਤਰੀ ਨੂੰ, ਉੱਥੋਂ ਦੇ ਫਾਈਨੈਂਸ ਮਿਨਿਸਟਰ ਨੂੰ, ਉੱਥੋਂ ਦੇ ਐਕਸਾਈਜ਼ ਮੰਤਰੀ ਨੂੰ ਤੁਸੀਂ ਅੰਦਰ ਦਿੱਤਾ ਤਿਹਾੜ ਜੇਲ੍ਹ 'ਚ। ਕੀ ਗੱਲ ਇੱਥੇ ਭਗਵੰਤ ਨੂੰ ਕਿਉਂ ਨਹੀਂ ਅੰਦਰ ਦਿੱਤਾ ਜੀ? ਇੱਥੇ ਜਿਹੜਾ ਸਾਡਾ ਐਕਸਾਈਜ਼ ਮੰਤਰੀ ਹੈ ਹਰਪਾਲ ਸਿੰਘ ਚੀਮਾ, ਉਹਨੂੰ ਅਜੇ ਤੱਕ ਅੰਦਰ ਕਿਉਂ ਨਹੀਂ ਦਿੱਤਾ ਜੀ? ਇੱਥੋਂ ਦਾ ਜਿਹੜਾ ਚੀਫ ਸੈਕਟਰੀ ਹੈ, ਜਿਹੜਾ ਐਕਸਾਈਜ਼ ਕਮਿਸ਼ਨਰ ਹੈ, ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰੀ ਉਹਨਾਂ ਦੀ ਕਿਉਂ ਨਹੀਂ ਹੋਈ? ਤਿੰਨਾਂ ਸਾਲਾਂ 'ਚ ਤਕਰੀਬਨ ਚੌਵੀ ਸੌ ਕਰੋੜ ਰੁਪਈਆ ਰਿਸ਼ਵਤ ਦਾ ਦਿੱਲੀ ਵਿੱਚ ਜਾ ਚੁੱਕਿਆ। ਹੁਣ ਇਹ ਕੱਲੀ ਜ਼ਮੀਨਾਂ ਦੇ ਸਕੈਮ ਚੋਂ ਰੰਧਾਵਾ ਜੀ ਪੰਜਾਹ ਹਜ਼ਾਰ ਕਰੋੜ ਰੁਪਈਆ ਨਾ ਕੱਢਣਾ, ਪੰਜਾਹ ਹਜ਼ਾਰ ਕਰੋੜ ਰੁਪਈਆ, ਤੇ ਪੰਜਾਬ 'ਚ ਰਹਿ ਕੀ ਜਾਣਾ? ਮੰਗਣ ਵਾਲਾ ਠੂਠਾ। ਜਦੋਂ ਤੱਕ ਇਹ ਜਾਣੇ ਨੇ ਸਾਡੇ ਗਲੋਂ ਲਹਿਣੇ ਨੇ। ਮੇਰੇ ਵੀਰੋ, ਪੰਜ ਲੱਖ ਤਕਰੀਬਨ ਪੰਜ ਲੱਖ ਕਰੋੜ ਦੇ ਅਸੀਂ ਕਰਜ਼ਾਈ ਹੋ ਜਾਣਾ। ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ, ਆਪਣੇ ਘਰ ਵੇਚ ਕੇ ਸਾਰੇ ਬਾਹਰਲੇ ਮੁਲਕਾਂ ਜਾ ਰਹੇ ਨੇ। ਕਿਉਂ ਦੱਸੋ ਜੀ, ਸਹੀ ਹੈ ਕਿ ਨਹੀਂ? ਕਿਸੇ ਨੌਜਵਾਨ ਨੂੰ ਪੰਜਾਬ 'ਚ ਕੋਈ ਰੰਧਾਵਾ ਸਾਹਿਬ ਕੰਮ ਹੀ ਕੋਈ ਨਹੀਂ। ਬਾਰਡਰ ਸਾਡਾ ਬੰਦ ਕਰ ਦਿੱਤਾ। ਪਾੜਾ ਜੀ, ਆਪਣੀਆਂ ਬੰਦਰਗਾਹਾਂ ਤੇ ਹਰ ਸਾਲ ਵਧਾ ਰਹੇ ਨੇ। ਗੁਜਰਾਤ ਦੇ ਵਿੱਚ ਹਰ ਦੂਸਰੇ ਤੀਸਰੇ ਸਾਲ ਇੱਕ ਨਵੀਂ ਬੰਦਰਗਾਹ, ਆਂਧਰਾ 'ਚ ਨਵੀਂ ਬੰਦਰਗਾਹ, ਕੇਰਲਾ 'ਚ ਨਵੀਆਂ ਬੰਦਰਗਾਹਾਂ, ਕਰਨਾਟਕਾ 'ਚ ਨਵੀਆਂ ਬੰਦਰਗਾਹਾਂ, ਮਹਾਰਾਸ਼ਟਰ ਨਵੀਆਂ ਬੰਦਰਗਾਹਾਂ। ਸਾਡੇ ਕੋਲ ਇੱਕ ਸੁੱਕੀ ਬੰਦਰਗਾਹ ਸੀ ਜਿਹਨੂੰ ਅਸੀਂ ਵਾਘੇ ਦਾ ਬਾਰਡਰ ਕਹਿੰਦੇ ਸੀ, ਉਹ ਬੰਦ ਕਰਤੀ।
ਨਾ ਪੰਜਾਬ ਦੇ ਨੌਜਵਾਨਾਂ ਨੂੰ ਕੁਝ ਦੇ ਰਹੇ ਨੇ, ਸਾਡੇ ਸਾਰੇ ਰਸਤੇ ਬੰਦ ਕਰਤੇ। ਨਾ ਕਿਸਾਨਾਂ ਨੂੰ ਵੇਖੋ, ਜਿਹੜੇ ਆਪਣੀ ਗੱਲ ਦਿੱਲੀ ਤੱਕ ਪਹੁੰਚਾਉਣਾ ਚਾਹੁੰਦੇ ਸੀ, ਉਹਨੂੰ ਇਸੇ ਹੀ ਸੀਐਮ ਹਰਿਆਣੇ ਨੇ, ਜਿਹੜਾ ਹੁਣ ਜਿਹਦੀ ਡਿਊਟੀ ਲਾਈ ਸੈਣੀ ਦੀ, ਉਹਨੇ ਸਾਡਾ ਇੱਕ ਨੌਜਵਾਨ ਬੱਚਾ ਸ਼ੁਭਕਰਨ ਸਿੰਘ ਗੋਲੀਆਂ ਨਾਲ ਤਾਂ ਸ਼ਿਕਾਰ ਹੋਇਆ ਹਰਿਆਣਾ ਪੁਲਿਸ ਦਾ। ਦੋ ਸੌ ਤੋਂ ਵੱਧ ਸਾਡਾ ਕਿਸਾਨ ਗੋਲੀਆਂ ਨਾਲ ਫੱਟੜ ਕੀਤਾ। ਸਾਡੇ ਜਿਹੜੇ ਪੇਂਡੂ ਵਿਕਾਸ ਦੇ ਪੈਸੇ ਨੇ ਉਹ ਰੋਕ ਲਏ। ਪੰਜਾਬ ਦੇ ਕੁਝ ਤੇ ਮੇਰੇ ਵੀਰੋ ਰਹਿ ਕੁਝ ਨਹੀਂ ਗਏ। ਪੰਜਾਬੀ ਸਾਡੇ ਮਜਬੂਰੀ ਨਾਲ ਬਾਹਰਲੇ ਮੁਲਕਾਂ 'ਚ ਕੱਲੇ ਮਾਪੇ ਬਜ਼ੁਰਗ ਰਹਿ ਗਏ। ਅਸੀਂ ਪਿੰਡਾਂ ਜਾਂਦੇ ਆ ਤੇ ਪਿੰਡਾਂ ਵਿੱਚ ਕੱਲੇ ਬਜ਼ੁਰਗ ਰਹਿ ਗਏ ਨੇ ਜਾਂ ਘਰ ਰਹਿ ਗਏ ਨੇ ਜਾਂ ਬਜ਼ੁਰਗ ਰਹਿ ਗਏ, ਹੋਰ ਦੇਣ ਲੈਣ ਨੂੰ ਕੁਝ ਵੀ ਨਹੀਂ ਇਹਨਾਂ ਤੋਂ। ਆ ਜਿਹੜੀ ਰੈਲੀਜ਼ ਇੱਥੇ ਅਸੀਂ ਸ਼ੁਰੂ ਕੀਤੀਆਂ ਨੇ, ਇਸੇ ਗੱਲ ਕਾਰਨ ਸ਼ੁਰੂ ਕੀਤੀਆਂ ਨੇ ਕਿ ਪੰਜਾਬ ਦੇ ਲੋਕਾਂ ਨੂੰ ਮੁਤਾਹਦ ਕਰਨ ਦੀ ਲੋੜ ਹਿੰਦੁਸਤਾਨ ਦੀ ਸਰਕਾਰ ਕੋਲੋਂ ਵੀ ਤੇ ਸੂਬੇ ਦੀ ਸਰਕਾਰ ਕੋਲੋਂ। ਤੇ ਮੇਰਾ ਇਹ ਮੰਨਣਾ ਮੇਰੇ ਵੀਰੋ, ਇਹ ਪੱਕੀ ਗੱਲ ਹੈ ਕਿ ਜਿਹੜੀ ਬੀਜੇਪੀ ਹੈ ਤੇ ਆਪ ਹੈ, ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਤੁਸੀਂ ਇਹਨਾਂ ਦੀਆਂ ਸਾਰੀਆਂ ਇਕਨੋਮਿਕ ਪਾਲਿਸੀਜ਼, ਇਹਨਾਂ ਦੀਆਂ ਜਿੰਨੀਆਂ ਅਖਬਾਰਾਂ ਦੀ ਪਾਲਿਸੀਜ਼ ਨੇ, ਇਹਨਾਂ ਨੂੰ ਕਲੋਜ਼ਲੀ ਤੁਸੀਂ ਸਟੱਡੀ ਕਰੋ। ਜੋ ਮੋਦੀ ਕਰ ਰਿਹਾ ਉਹੀ ਕੇਜਰੀਵਾਲ ਤੇ ਭਗਵੰਤ ਕਰ ਰਿਹਾ। ਆ ਛੋਟੀਆਂ ਛੋਟੀਆਂ ਠੱਗੀਆਂ ਠੋਰੀਆਂ ਦਾ ਤੁਸੀਂ ਜ਼ਿਕਰ ਕੀਤਾ, ਇਹਨਾਂ ਤੋਂ ਕੀ ਤੁਸੀਂ ਉਮੀਦ ਰੱਖ ਸਕਦੇ ਹੋ? ਜਿਹੜਾ ਤੁਹਾਡੇ ਇਸ ਏਰੀਆ ਦਾ ਇਹਨਾਂ ਦੀ ਪਾਰਟੀ ਦੇ ਕੈਂਡੀਡੇਟ ਨੇ, ਜੇ ਚੰਡੀਗੜ੍ਹ ਜਾਣ ਤੋਂ ਪਹਿਲੇ ਲੋਕਾਂ ਕੋਲੋਂ ਤੇਲ ਆਪਣੀਆਂ ਗੱਡੀਆਂ 'ਚ ਪਾਉਂਦੇ ਨੇ, ਤੇ ਫਿਰ ਇਹ ਸਾਡੇ ਹੱਕਾਂ ਵਾਸਤੇ ਕੀ ਲੜਾਈ ਲੜ ਸਕਣ? ਇਹਨਾਂ ਦਾ ਕਿਰਦਾਰ ਤੁਸੀਂ ਵੇਖਿਆ ਰੰਧਾਵਾ ਜੀ, ਤੁਸੀਂ ਵੇਖਿਆ ਹੀ ਹੈ। ਤਿੰਨ ਚਾਰ ਪੰਜ ਮਿਨਿਸਟਰ ਤੇ ਮੋਰਲ ਗਰਾਊਂਡਸ ਤੇ ਬਾਹਰ ਨਿਕਲੇ ਆ। ਇੱਕ ਹੁਣ ਪੰਜ ਚਾਰ ਦਿਨ ਪਹਿਲੇ ਕਾਬੂ ਆਇਆ, ਉਹਦੀਆਂ ਫੋਟੋਆਂ ਵੀ ਆਈਆਂ, ਜਨਤਕ ਹੋਈਆਂ ਨੇ, ਵੱਡੇ ਪੈਮਾਨੇ ਤੇ ਔਰਤਾਂ ਬੈਠੀਆਂ ਸੀ। ਉਹ ਗੱਲ ਤੇ ਬਹੁਤਾ ਚਾਨਣਾ ਨਹੀਂ ਪਾਣਾ ਚਾਹੁੰਦੇ। ਇਹ ਸ਼ੁਕਰ ਕਰਨ, ਮੇਰਾ ਖਿਆਲ ਇਸ ਬਦਲਾਵ ਦੇ ਨਾਲ ਪੰਜਾਬ ਵਿੱਚ ਤੇ ਬਦਲਿਆ ਕੋਈ ਨਹੀਂ, ਇਹਨਾਂ ਨੂੰ ਵਿਆਹ ਵਿਊ ਕਰਨ ਦਾ ਮੌਕਾ ਮਿਲ ਗਿਆ। ਆ ਜਿੰਨੇ ਹੈ ਨੇ, ਮੈਂ ਕਿਹਾ ਜਿੰਨੇ ਇਹਦੇ ਚ ਨੱਬੇ ਫੀਸਦੀ ਕੁਆਰੇ ਸਨ, ਜਦੋਂ ਤੱਕ ਸਰਕਾਰ ਹਟਣੀ ਹੈ ਰੰਧਾਵਾ ਸਾਹਿਬ, ਇਹਨਾਂ ਸਾਰਿਆਂ ਨੂੰ ਸੀ ਐਲ ਯੂ ਮਿਲ ਜਾਣੇ ਨੇ। ਵਿਆਹ ਜ਼ਰੂਰ ਇਹਨਾਂ ਦੇ ਇੱਕ ਇੱਕ ਦੋ ਦੋ ਵਾਰ ਹੋ ਜਾਣ। ਆ ਜਿਹੜਾ ਹੁਣ ਕਾਬੂ ਆਇਆ, ਇਹਦੇ ਕੋਲ ਪੁੱਛਿਆ ਗਿਆ, ਕਹਿੰਦਾ ਇਹਦਾ ਚੌਥਾ ਵਿਆਹ ਜੇ। ਮੈਂ ਚੌਂਤੀਆਂ ਪੈਂਤੀਆਂ ਸਾਲਾਂ ਦਾ ਹੈ।
Pratap Singh Bajwa, Indian National Congress, Madam Chaudhary, Ashok Chaudhary, Indian
ਤੁਸੀਂ ਇਹਨਾਂ ਦਾ, ਮੈਂ ਤੁਹਾਨੂੰ ਕਿਰਦਾਰ ਦੀ ਗੱਲ ਕਰ, ਇਹਨਾਂ ਕੋ ਕੀ ਲੱਭਨੇ ਆਪਾਂ? ਇਹਨੂੰ ਪੁੱਛਿਆ ਗਿਆ ਫੋਟੋ ਕਿਹਦੀ ਹੈ, ਕਹਿੰਦਾ ਪਹਿਲੀ ਘਰ ਦੀ ਜੀ। ਚਲੋ ਕਿਸੇ ਦੀ ਹੋਏ, ਕੋਈ ਇਹੋ ਜਿਹੀਆਂ ਫੋਟੋ ਅਸੀਂ ਕਦੀ ਪਬਲਿਕ ਡੋਮੇਨ 'ਚ ਪਾਉਂਦੇ ਆ ਜੀ? ਤੇ ਪੁੱਛਿਆ ਗਿਆ, ਕਹਿੰਦੇ ਚੌਥਾ ਵਿਆਹ ਹੈ ਜੀ, ਚੌਂਤੀਆਂ ਸਾਲਾਂ ਦਾ। ਇਹ ਜਦੋਂ ਦਾ ਬਹੱਤਰਾਂ ਤਿਹੱਤਰਾਂ ਦਾ ਹੋਇਆ ਤੇ ਕਿੰਨੇ ਕੁ ਹੋ ਜਾਣਗੇ ਜੀ?
ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਪ੍ਰਤਾਪ ਸਿੰਘ ਬਾਜਵਾ।
ਇਹ ਇਹ ਜੱਕਾ ਸੋ ਮੇਰੀ ਗੁਜ਼ਾਰ ਮੈਂ ਦੋ ਮਿੰਟ।
ਸਰਦਾਰ ਬਰਿੰਦਰ ਸਿੰਘ ਪਾੜਾ, ਸਰਦਾਰ ਬਰਿੰਦਰ ਸਿੰਘ ਪਾੜਾ।
ਮੈਂ ਵਿਆਹਾਂ ਦੀ ਗੱਲ ਆਪ ਵਾਲਿਆਂ ਦੀ ਕੀਤੀ, ਇਹਨਾਂ ਦੀ ਨਹੀਂ। ਇੰਨੇ ਨਾਰੇ ਤੁਸੀਂ ਇਹਨਾਂ ਦੇ ਹੀ ਲਾਈ ਜਾਂਦੇ ਹੋ, ਮੈਂ ਤੇ ਆਪ ਵਾਲਿਆਂ ਦੀ ਗੱਲ ਕਰੀ ਜਾਂਦਾ। ਮੈਂ ਤੇ ਦੱਸਿਆ ਚੌਂਤੀਆਂ ਵਿੱਚ ਚਾਰ ਕਰਾ ਬੈਠਾ, ਬਹੱਤਰਾਂ ਵਿੱਚ ਕਿੰਨੇ ਕਰ ਲੇਗਾ ਹਿਸਾਬ ਲਾ ਲਿਓ। ਹੈਂ, ਆ ਇਹ ਇੱਕ ਇੱਕ ਵਾਲੇ ਹੀ ਨੇ। ਸੋ ਮੇਰੀ ਗੁਜ਼ਾਰਿਸ਼ ਇੰਨੀ ਕੀ ਹੈ, ਇਹਨਾਂ ਕੋ ਤੇ ਹੱਥ ਜੋੜ ਕੋ ਬਚੋ, ਸਾਲ ਰਹਿ ਗਿਆ। ਇਹ ਮੈਂ ਤੁਹਾਨੂੰ ਯਕੀਨ ਦਿਵਾਨਾ ਰੰਧਾਵਾ ਸਾਹਿਬ ਵੱਲੋਂ, ਵੜਿੰਗ ਸਾਹਿਬ ਵੱਲੋਂ, ਬੀਬੀ ਅਰੁਣਾ ਚੌਧਰੀ ਜੀ ਵੱਲੋਂ ਕਿ ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਮੌਕਾ ਲੈਣ ਦਿਓ। ਸਾਰਿਆਂ ਨੂੰ ਪਹਿਲੇ ਤੇ ਭਗਵੰਤ ਨੂੰ ਘੱਲਾਂਗੇ ਆਨੇ ਵਾਲੀ ਥਾਂ, ਤੇ ਫਿਰ ਇਹ ਬਾਕੀ ਵੀ ਜਾਣਗੇ। ਜਿੰਨੇ ਹੈ ਨੇ ਨਾ, ਤੁਸੀਂ ਦੱਸਿਆ ਹੁਣ ਆ ਸ਼ਮਸ਼ੇਰ ਤੋਂ ਲੈ ਕੇ ਦੂਸਰੇ ਚੌਥੇ, ਜੋ ਜੋ ਇਹਨਾਂ ਨੇ ਪੰਜਾਬ ਨਾਲ ਕੀਤਾ, ਇਹਨਾਂ ਨੂੰ ਇਹਦੀ ਕੀਮਤ ਅਦਾ ਕਰਨੀ ਪਏਗੀ। ਇਹ ਸੁੱਕਾ ਨਹੀਂ ਕੋਈ ਰਹਿਣ ਦਿੱਤਾ ਜਾਏਗਾ। ਅਸੀਂ ਤੇ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦੇ ਹਾਂ, ਇਹਨਾਂ ਸਾਰਿਆਂ ਨੂੰ ਜੋ ਪੰਜਾਬ ਨਾਲ ਗਦਾਰੀ ਇਹਨਾਂ ਨੇ ਕੀਤੀ ਹੈ, ਜੋ ਪੰਜਾਬ ਦੀ ਇਹਨਾਂ ਲੁੱਟ ਕੀਤੀ ਹੈ, ਇਹਨਾਂ ਨੂੰ ਇਹਦੀ ਕੀਮਤ ਅਦਾ ਕਰਨੀ ਪਏਗੀ। ਲੰਬਾ ਨਾ ਜਾਂਦਾ ਹੋਇਆ ਆਪਣੇ ਸਾਰੇ ਸਾਥੀਆਂ ਨੂੰ ਮੈਂ ਕਹਾਂਗਾ ਤਗੜੇ ਹੋ ਕੇ ਚੌਧਰੀ ਪਰਿਵਾਰ ਦੀ ਪਿੱਠ ਤੇ ਰਹੋ। ਮੈਂ ਇੱਥੇ ਅਸ਼ੋਕ ਜੀ ਦੀ ਤਾਰੀਫ ਕਰਨ ਤੋਂ ਜਿਸ ਰੰਧਾਵਾ ਸਾਹਿਬ ਨੇ ਕੀਤੀ ਹੈ, ਮੈਂ ਵੀ ਨਹੀਂ ਰਹਿ ਸਕਦਾ। ਕੋਈ ਵੀ ਸਾਨੂੰ ਕੋਈ ਕੰਮ ਹੁੰਦਾ, ਅਜੇ ਚਾਰ ਚਾਰ ਵਾਰ ਤੁਹਾਡਾ ਦਾਸ ਵੀ ਮੰਤਰੀ ਰਹਿ ਚੁੱਕਿਆ ਮੁੱਖ ਮੰਤਰੀਆਂ ਨਾਲ, ਬਟ ਜਦੋਂ ਵੀ ਕੋਈ ਟੈਕਨੀਕਲ ਕੋਈ ਮਸਲਾ ਆਉਂਦਾ ਤੇ ਪਹਿਲਾ ਟੈਲੀਫੋਨ ਅਸ਼ੋਕ ਜੀ ਨੂੰ ਕਰੀਦਾ ਕਿ ਦੱਸੋ ਇਹਨੂੰ ਕਿਸ ਢੰਗ ਨਾਲ ਇਹਨੂੰ ਹੱਲ ਕਰ। ਸੋ ਬਹੁਤ ਮਿਹਰਬਾਨੀ, ਮਿਹਰਬਾਨੀ ਜਿਵੇਂ ਜੀ, ਮਿਹਰਬਾਨੀ। ਮੇਰੀ ਬੇਨਤੀ ਇੰਨੀ ਹੈ, ਬਹੁਤ ਹੀ ਸੂਝਵਾਨ ਇਹ ਮੈਸੇਜਸ ਦੇ ਨਾਲ ਹੀ ਬਹੁਤੇ ਜਿਹੜੇ ਅਫਸਰ ਨੇ ਉਹਨਾਂ ਦੇ ਗਲਾਂ ਦੇ, ਉਹਨਾਂ ਦੇ ਪੈਰਾਂ ਦੇ ਵਿੱਚ ਜੇ ਮੈਂ ਕਹਿੰਦਾ ਬੇੜੀਆਂ ਬੰਨੀਆਂ ਨੇ, ਕਾਨੂੰਨ ਦੀਆਂ ਬੇੜੀਆਂ, ਜਿਹਦੀ ਕਨਸਟੀਟਿਊਸ਼ਨ ਦੀ ਅਸੀਂ ਗੱਲ ਕਰਨੇ ਆ, ਅਸ਼ੋਕ ਜੀ ਨੂੰ ਪਤਾ।
ਤੋ ਸਾਨੂੰ ਬਹੁਤ ਮਾਣ ਹੈ ਇਸ ਗੱਲ ਤੇ। ਰੰਧਾਵਾ ਸਾਹਿਬ ਵੀ ਜਿਹੜੀ ਜ਼ਿਕਰ ਕਰਦੇ ਸੀ, ਜੇ ਉਦੋਂ ਡੀਸੀ ਦੀ ਜਾਨ ਬਚੀ ਹੈ ਤੇ ਇਹਨਾਂ ਨੇ ਹੀ ਬਚਾ ਲਈ। ਜੇ ਤੁਹਾਡੇ ਦੋਵਾਂ ਦੇ ਹੱਥ 'ਚ ਰਹਿੰਦੀ ਤੇ ਉਹਦਾ ਖੋਖਲਾ ਚਿੱਤ ਹੋ ਜਾਣਾ ਸੀ। ਤੋ ਸਿਆਣਾ ਬੰਦਾ ਇੱਕ ਦਾ ਨਾਲ ਪੱਕਾ ਰੱਖਣਾ ਜ਼ਰੂਰੀ ਹੁੰਦਾ। ਸੋ ਚੌਧਰੀ ਸਾਹਿਬ ਦਾ ਵਿੱਚ ਮੈਂ ਕਹਿੰਦਾ ਇਹ ਪੁਲ ਦਾ ਕੰਮ ਕਰਦੇ ਆ, ਕਿਹੜਾ ਜਿਹੜਾ ਪੁਲ ਬਣ ਰਿਹਾ ਚੌਧਰੀ ਸਾਹਿਬ, ਉਹ ਦਰਿਆ ਉੱਤੇ ਕਿਹੜਾ ਪੁਲ ਹੈ ਜਿਹੜਾ ਆਪਾਂ ਬਣਵਾਇਆ ਪਿੱਛੇ ਇੱਥੇ ਮਕੌੜਾ? ਇੱਧਰ ਚੌਧਰੀ ਜੀ, ਮੈਂ ਤੁਸੀਂ ਮਕੌੜੇ ਪੁਲ ਵਾਲਾ ਹੀ ਕੰਮ ਕਰੋ। ਆ ਸਾਰਿਆਂ ਨੂੰ ਇਕੱਠੇ ਰੱਖਣ ਦੇ ਵਿੱਚ ਵੱਡਾ ਰੋਲ ਚੌਧਰੀ ਸਾਹਿਬ ਦਾ ਹੀ। ਤੋ ਇਹ ਮਕੌੜੇ ਦੇ ਪੁਲ ਦਾ ਕੰਮ ਕਰ ਰਹੇ ਨੇ, ਤੋ ਕਾਂਗਰਸ ਇਕੱਠੀ ਰਹੇਗੀ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਰਹੇਗੀ।
ਅਸ਼ੋਕ ਚੌਧਰੀ ਜਿੰਦਾਬਾਦ।
ਮਿਹਰ। ਆਂਦੇ ਟਾਈਮ ਦੇ ਵਿੱਚ ਵਰਕਰਾਂ ਦਾ ਜੋ ਵੀ ਸਾਡੇ ਤੋਂ ਐਕਸਪੈਕਟੇਸ਼ਨਸ ਨੇ, ਅਸੀਂ ਉਹਦੇ ਤੇ ਪੂਰਾ ਉਤਰਾਂਗੇ। ਤੁਹਾਨੂੰ ਅਸੀਂ ਯਕੀਨ ਦਿਵਾਉਣਾ ਚਾਹੁੰਦੇ ਹਾਂ, ਪੰਜਾਬ ਨੂੰ ਬੜਾਣਾ ਬਚਾਉਣਾ ਜ਼ਰੂਰੀ ਹੈ। ਆਪਣੀ ਹੋਂਦ ਦੀ ਇਸ ਟਾਈਮ ਲੜਾਈ ਸ਼ੁਰੂ ਹੋ ਗਈ। ਆਪਣੀ ਮਾਂ ਬੋਲੀ ਬਚਾਣੀ, ਆਪਣੀ ਹੋਂਦ ਬਚਾਣੀ, ਆਪਣੀ ਦਸਤਾਰ ਬਚਾਣੀ, ਆਪਣਾ ਪਹਿਰਾਵਾ ਬਚਾਣਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਤਾਂ ਬਚੇਗੀ ਜੇ ਪੰਜਾਬੀਅਤ ਇੱਥੇ ਰਹਿ ਸਕੇ। ਇਹ ਨਾਨ ਪੰਜਾਬੀਆਂ ਦੇ ਹੱਥਾਂ ਵਿੱਚੋਂ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਆਓ ਸਾਰੇ ਜਣੇ ਇਕੱਠੇ ਹੋਈਏ। ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।